ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਕੁਝ ਬੜੀਆਂ ਜ਼ਰੂਰੀ ਗੱਲਾਂ, ਇੱਕ ਵੇਕਅਪ ਕਾਲ ਹੈ, ਕਮਿਊਨਿਟੀ ਦੀ ਅਲਰਟ ਦੀ ਕਾਲ ਹੈ ਕਿ ਅੱਜ ਕੱਲ ਅਸੀਂ ਜਿਹੜਾ ਦੁਨੀਆ ਦਾ ਸਭ ਤੋਂ ਅ, ਤਾਕਤਵਰ ਦੇਸ਼ ਆ, ਸਭ ਤੋਂ ਦੁਨੀਆ ਦਾ ਤਗੜਾ ਜਿਹੜਾ ਕੰਟਰੀ ਹੈ, ਉਸ ਦੇ ਵਿੱਚ ਕੁਝ ਜਿਹੜੀਆਂ ਘਟਨਾਵਾਂ ਹੋ ਰਹੀਆਂ, ਉਸ ਦੇ ਬਾਰੇ ਅਸੀਂ ਤੁਹਾਨੂੰ ਜ਼ਰੂਰ ਅ, ਇੱਕ ਵੇਕਅਪ ਕਾਲ ਦੇਣੀ ਚਾਹੁੰਦਾ ਸੀ, ਜੋ ਜੋ ਹੁਣੇ ਹੀ ਦੋ ਚਾਰ ਦਿਨਾਂ ਦੇ ਵਿੱਚ ਹੋਈਆਂ। ਸਭ ਤੋਂ ਪਹਿਲਾਂ ਮੈਂ ਗੱਲ ਕਰਨ ਜਾ ਰਿਹਾ ਹਾਂ new york ਦੀ, ਬੈਲਰੋਜ਼ ਏਰੀਆ new york. ਇੱਥੇ ਬੈਲਰੋਜ਼ ਜਿਹੜਾ ਏਰੀਆ ਜਾਂ ਫਲੋਰਲ ਪਾਰਕ ਹੈ, ਇੱਥੇ ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਹਨ ਇਸ ਇਲਾਕੇ ਦੇ ਵਿੱਚ। ਆ ਦੋ ਸੌ ਚੁਰੰਜਾ ਸਟਰੀਟ, ਸਤਾਸੀ ਐਵਨਿਊ, new york ਦੇ ਬੈਲਰੋਜ਼ ਏਰੀਆ ਦੀ ਗੱਲ ਹੈ। ਇੱਕ ਬਤਾਲੀ ਸਾਲਾਂ ਦਾ ਜਿਹੜਾ ਇੱਕ ਬਲੈਕ ਗਾਈ ਹੈ, ਉਸ ਦੇ ਉੱਤੇ ਚੌਦਾਂ ਪੰਦਰਾਂ ਜਿਹੜੇ ਕ੍ਰਿਮੀਨਲ ਪਹਿਲਾਂ ਕੇਸ ਹਨ, ਉਹ ਕੇਸਾਂ ਦੇ ਵਿੱਚੋਂ ਜ਼ਮਾਨਤ ਦੇ ਉੱਤੇ ਕਿਸੇ ਦੇ ਉੱਤੇ ਬਾਹਰ ਆਇਆ ਹੁੰਦਾ ਹੈ ਅਤੇ ਉਹ ਇਸ ਏਰੀਏ ਵਿੱਚ ਆਉਂਦਾ ਹੈ ਤਾਂ ਇੱਕ ਘਰ ਦਾ ਜਾ ਕੇ ਦਰਵਾਜ਼ਾ ਖੜਕਾਉਂਦਾ ਹੈ। ਦਰਵਾਜ਼ਾ ਖੜਕਾ ਕੇ ਕਹਿੰਦਾ ਹੈ ਕਿ ਪਲੀਜ਼ ਮੈਨੂੰ ਹੈਲਪ ਕਰੋ, ਮੈਂ ਆਪਣਾ ਫੋਨ ਚਾਰਜ ਕਰਨਾ ਚਾਹੁੰਦਾ, ਮੇਰਾ ਫੋਨ ਡੈੱਡ ਹੋ ਗਿਆ। ਘਰ ਵਾਲੇ ਜਿਹੜੇ ਹਨ, ਉਹ ਕਹਿੰਦੇ ਕਿ ਉਹ ਅੰਦਰ ਨਹੀਂ ਆਉਣ ਦਿੰਦੇ, ਉਹ ਉਸ ਨੂੰ ਜਿਹੜਾ ਰਿਫਿਊਜ਼ ਕਰ ਦਿੰਦੇ ਹਨ। ਉਸ ਤੋਂ ਬਾਅਦ ਇੱਕ ਦੋ ਘਰਾਂ ਤੋਂ ਬਾਅਦ ਇੱਕ ਹੋਰ ਜਿਹੜਾ ਘਰ ਜਿੱਥੇ ਇਹ ਇਨਸੀਡੈਂਟ ਹੋਇਆ ਹੈ, ਉਸ ਘਰ ਦੇ ਵਿੱਚ ਜਾਂਦਾ ਹੈ। ਉੱਥੇ ਇੱਕ ਸਤੱਤਰ ਸਾਲਾਂ ਦਾ ਆਦਮੀ ਅਤੇ ਅਠੱਤਰ ਈਅਰ ਓਲਡ ਜਿਹੜੇ ਵੂਮਨ, ਉਹ ਦੋ ਜਣੇ ਬੜੇ ਲੰਮੇ ਸਮੇਂ ਤੋਂ, more than forty year they are living over there. ਉੱਥੇ ਜਦੋਂ ਉਹ ਜਿਹੜਾ ਉਹ ਹੁੰਦਾ ਹੈ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, he is looking for help, so he is trying to help him. ਉਹ ਰੀਅਰ ਡੋਰ, ਬੈਕ ਉਹ ਡੋਰ ਦੇ ਉੱਤੋਂ ਉਸ ਨੂੰ ਪਿੱਛੇ ਲੈ ਜਾਂਦਾ ਹੈ। ਕੋਈ ਦਸ ਵੱਜ ਕੇ ਅਠਾਰਾਂ ਕੁ ਵਜੇ ਸਵੇਰੇ ਉਹਨੂੰ ਪਿੱਛੇ ਲੈ ਜਾਂਦਾ ਹੈ। ਪਿੱਛੇ ਲਿਜਾਣ ਤੋਂ ਬਾਅਦ ਜਦੋਂ ਉਹ ਤਿੰਨ ਵੱਜ ਕੇ ਕੋਈ ਦਸ ਮਿੰਟ ਦੇ ਲਾਗੇ ਬਾਅਦ ਆਉਂਦਾ ਹੋਵੇ, ਗਿਆਰਾਂ ਬਾਰਾਂ, ਇੱਕ ਤੋਂ ਪੰਜ ਛੇ ਘੰਟਿਆਂ ਤੋਂ ਬਾਅਦ ਜਦੋਂ ਬਾਹਰ ਨਿਕਲਦਾ ਹੈ ਤੇ ਘਰ ਨੂੰ ਅੱਗ ਲੱਗੀ ਹੁੰਦੀ ਹੈ, ਘਰ ਅੱਗ ਦੀਆਂ ਲਿਪਟਾਂ ਦੇ ਵਿੱਚ ਹੁੰਦੀਆਂ ਹਨ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਅੰਦਰ ਜਾ ਕੇ ਉਹਨਾਂ ਦੋਨਾਂ ਨੂੰ ਇੱਕ ਪੋਲ ਦੇ ਨਾਲ, ਰੱਸਿਆਂ ਦੇ ਨਾਲ ਬੰਨ੍ਹ ਕੇ ਸਟੈਪਿੰਗ ਕਰਦਾ ਹੈ, ਉਹਨਾਂ ਨੂੰ ਚਾਕੂਆਂ ਦੇ ਨਾਲ ਉਹਨਾਂ ਦੇ ਉੱਤੇ ਉਹ ਹਮਲਾ ਕਰਦਾ ਹੈ ਅਤੇ ਉਸ ਤੋਂ ਬਾਅਦ ਘਰ ਨੂੰ ਸਾਰੇ ਨੂੰ ਹੀ ਅੱਗ ਲਾ ਦਿੰਦਾ ਹੈ। ਘਰ ਅੱਗ ਲਾ ਕੇ ਤੇ ਫਿਰ ਉਹ ਕੋਈ ਤਿੰਨ ਵੱਜ ਕੇ ਕੋਈ ਅਠਾਰਾਂ ਕੁ ਮਿੰਟ ਦੇ ਉੱਤੇ ਬਾਹਰ ਆਉਂਦਾ ਹੈ। ਉਸ ਦੇ ਕੋਲ ਦੋ ਬੈਗ ਹੁੰਦੇ ਹਨ। ਆ ਜਦੋਂ ਆਂਢੀ ਗੁਆਂਢੀ ਅੱਗ ਲੱਗੀ ਦੱਸਦੇ ਹਨ, ਉਹਨਾਂ ਦਾ ਆਪਣਾ ਜਿਹੜੇ ਬਜ਼ੁਰਗ ਸਨ, ਉਹਨਾਂ ਦਾ ਆਪਣਾ ਬੇਟਾ ਵੀ ਫਾਇਰ ਡਿਪਾਰਟਮੈਂਟ ਵਿੱਚ ਜੌਬ ਕਰਦਾ। ਜਦੋਂ ਪੁਲਿਸ ਵਾਲੇ ਆ ਕੇ ਦੇਖਦੇ ਨੇ ਅੰਦਰ, ਤਾਂ ਦੋਨੇ ਜਿਹੜੇ ਜਿਨ੍ਹਾਂ ਨੇ ਕਿਸੇ ਦੀ ਸਟ੍ਰੇਂਜਰ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, they both lost their life, they both dead.
ਅੱਜ ਕੱਲ੍ਹ ਸਮਾਂ ਇੱਦਾਂ ਦਾ ਹੈ ਕਿ ਇੱਕ ਆਪਣੇ ਦਰਵਾਜ਼ੇ ਖੁੱਲ੍ਹੇ ਨਾ ਰੱਖੋ, ਦਰਵਾਜ਼ਿਆਂ ਨੂੰ ਲੋਕ ਲਾ ਕੇ ਰੱਖੋ। ਕਦੇ ਵੀ ਕਿਸੇ ਦੇ ਲਈ ਦਰਵਾਜ਼ਾ ਨਾ ਖੋਲ੍ਹੋ। ਕੋਈ ਕਵੇ ਮੈਂ ਕਿਸੇ ਵੀ ਡਿਪਾਰਟਮੈਂਟ ਦਾ, ਕਿਸੇ ਨੂੰ ਦਰਵਾਜ਼ਾ ਖੋਲ੍ਹ ਕੇ ਅੰਦਰ ਨਾ ਆਉਣ ਦਿਓ। ਬਹੁਤ ਹੀ ਇਹ ਇੱਕ ਜ਼ਰੂਰੀ ਬਣ ਗਿਆ ਹੈ ਅੱਜ ਕੱਲ੍ਹ। ਬਹੁਤ ਇੱਥੇ ਵੀ ਜਿਹੜੇ ਕ੍ਰਿਮੀਨਲ ਲੋਕ, ਚੋਰ ਉਚੱਕੇ ਜਿਹੜੇ ਬੜੇ ਤੁਰੇ ਫਿਰਦੇ ਹਨ, ਜਿਹੜਾ ਕਿ ਕਿਸੇ ਦੀ ਮਦਦ ਕਰਨ ਦੇ ਨਾਲ ਜਿਹੜਾ ਤੁਹਾਡੀ ਜਾਨ ਨੂੰ ਜਿਹੜਾ ਖਤਰਾ ਹੋ ਸਕਦਾ ਹੈ। ਇੱਕ ਤੁਸੀਂ ਹੋਰ ਹੋਇਆ ਵੇ ਹੋਏਗਾ ਕਿ ਇੱਕ ਯੂਕਰੇਨ ਦੀ ਤੇਈ ਸਾਲਾਂ ਦੀ ਲੜਕੀ ਅਰੀਨਾ, ਜਿਹੜੀ ਕਿ ਇੱਕ ਚੰਗੇ ਫਿਊਚਰ ਦੇ ਲਈ ਉੱਥੇ ਲੜਾਈ ਲੱਗੀ ਹੋਣ ਕਰਕੇ america ਦੇ ਵਿੱਚ ਆ ਗਈ ਸੀ, ਨਾਰਥ ਕੈਰੋਲਾਈਨਾ ਦੇ ਚਾਰ ਚਾਰਲਟ ਦੇ ਵਿੱਚ ਰਹਿੰਦੀ ਸੀ। ਉੱਥੋਂ ਟ੍ਰੇਨ ਦੇ ਵਿੱਚ ਇੱਕ ਪਿਜ਼ਰੀਆ ਤੇ ਕੰਮ ਕਰਦੀ ਸੀ। ਪੀਜ਼ਾ ਕੰਮ ਕਰਨ ਤੋਂ ਬਾਅਦ ਆਪਣੀ ਟ੍ਰੇਨ ਦੇ ਵਿੱਚ ਆ ਰਹੀ ਸੀ, ਉਹਦੇ ਪਿੱਛੇ ਜਾ ਕੇ ਇੱਕ ਬੰਦਾ ਹੋਰ ਬਹਿੰਦਾ, ਉਹ ਵੀ ਕ੍ਰਿਮੀਨਲ, ਉਹ ਮੈਂਟਲ ਵੀ ਅਪਸੈਟ ਹੈ। ਉਹ ਜਾ ਕੇ ਪਿੱਛੋਂ ਉਹਦੀ ਗਰਦਨ ਦੇ ਵਿੱਚ ਥੋੜ੍ਹੇ ਸਮੇਂ ਬਾਅਦ ਚਾਕੂ ਮਾਰਦਾ ਹੈ। ਜਿਹੜੇ ਲਾਗੇ ਲੋਕ ਬੈਠੇ ਹੁੰਦੇ ਹਨ, ਉਹਦੇ ਪਿੱਛੇ ਵੀ ਬੰਦਾ ਬੈਠਾ, ਰਾਈਟ ਸਾਈਡ ਤੇ ਵੀ ਇੱਕ ਲੇਡੀ ਬੈਠੀ ਹੈ। ਕੋਈ ਕੋਈ ਉਹਦੇ ਵੱਲ ਦੀ ਧਿਆਨ ਨਹੀਂ ਦਿੰਦੇ ਕਿ ਉਹਨੂੰ ਚਾਕੂ ਵੱਜਿਆ। ਉਹ ਵਿਚਾਰੀ ਆਪਣਾ ਇੱਥੇ ਹੱਥ ਰੱਖਦੀ ਹੈ। ਦਸ ਮਿੰਟ ਬਾਅਦ ਉਹ ਟ੍ਰੇਨ ਰੁਕਦੀ ਹੈ। ਟ੍ਰੇਨ ਜਦੋਂ ਰੁਕਦੀ ਹੈ ਤੇ ਫਿਰ ਉੱਥੋਂ ਉਹ ਨਿਕਲ ਕੇ ਟ੍ਰੇਨ ਦੇ ਵਿੱਚੋਂ ਭੱਜ ਜਾਂਦਾ ਹੈ। ਦਸ ਮਿੰਟ ਦੇ ਵਿੱਚ ਜਿਹੜੇ ਨਾਲ ਬੈਠੇ ਹੁੰਦੇ ਉਹਦੇ ਜਿਹੜੇ ਲੋਕ ਸਨ, ਜੇ ਰੌਲਾ ਪਾਉਂਦੇ, ਚੀਕ ਚਿਹਾੜਾ ਪਾਉਂਦੇ ਤਾਂ ਬੰਦਾ ਉੱਥੇ ਹੀ ਅਰੈਸਟ ਹੋ ਸਕਦਾ ਸੀ ਅਤੇ ਉਸ ਦੀ ਕੁੜੀ ਦੀ ਸ਼ਾਇਦ ਜਾਨ ਵੀ ਬਚ ਜਾਂਦੀ। ਉਹ ਵਿਚਾਰੀ ਇੱਕਦਮ ਘਬਰਾ ਕੇ ਚੰਗੇ ਫਿਊਚਰ ਦੇ ਲਈ ਸੇਫ ਕੰਟਰੀ ਦੇ ਵਿੱਚ ਲੜਾਈ ਵਾਲੇ ਦੇਸ਼ ਵਿੱਚੋਂ ਆ ਕੇ ਰਹਿਣਾ ਚਾਹੁੰਦੀ ਸੀ, ਪਰ ਉਸ ਦੀ ਵੀ ਜਿਹੜੀ ਜਾਨ ਚਲੀ ਗਈ। ਬਹੁਤ ਹੀ ਇੱਕ ਦੁੱਖ ਦੀ ਗੱਲ ਹੈ। ਉਸ ਦੇ ਨਾਲ ਹੀ ਜਿਹੜੇ ਕਿ ਤੁਸੀਂ ਦੇਖਿਆ ਹੈ ਕਿ ਹੁਣੇ-ਹੁਣੇ ਇੱਕ ਯੂਨੀਵਰਸਿਟੀ ਦੇ ਵਿੱਚ ਚਾਰ ਯੂਨੀਵਰਸਿਟੀ ਦੇ ਵਿੱਚ ਜਿਹੜੇ ਟਰੰਪ ਦੇ ਬਹੁਤ ਹੀ ਕਲੋਜ਼ ਕ੍ਰਿਟਿਕ ਸਨ, ਉਹਨਾਂ ਦੀ ਉਟਾ ਵੈਲੇ ਦੀ ਯੂਨੀਵਰਸਿਟੀ ਦੇ ਵਿੱਚ ਇੱਕ ਬੈਂਚ ਦੇ ਉੱਤੇ ਰਹਿ ਕੇ ਉੱਥੋਂ ਦੇ ਸਟੂਡੈਂਟਸ ਦੇ ਨਾਲ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਰਹੇ ਸਨ ਕਿ ਉਹਨਾਂ ਨੂੰ ਵੀ ਗੋਲੀਆਂ ਮਾਰ ਦਿੱਤੀਆਂ ਗਈਆਂ। ਉਹਨਾਂ ਨੇ ਆਪਣਾ ਗਰਦਨ ਦੇ ਉੱਤੇ ਜਿੱਥੇ ਗੋਲੀ ਵੱਜੀ ਸੀ ਹੱਥ ਰੱਖ ਕੇ ਉਹਨਾਂ ਨੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਹਸਪਤਾਲ ਲੈ ਕੇ ਗਏ, ਪਰ ਉਹ ਵੀ ਉਹਨਾਂ ਦੀ ਵੀ ਉੱਥੇ ਡੈਥ ਹੋ ਗਈ। ਸੋ ਆਹ ਥੋੜ੍ਹੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਤਿੰਨ ਚਾਰ ਘਟਨਾਵਾਂ ਹੋਈਆਂ ਹਨ। ਸੋ ਹਮੇਸ਼ਾ ਜਿੱਥੇ ਜਿੱਥੇ ਵੀ ਅਸੀਂ ਰਹਿੰਦੇ ਹਾਂ, ਜੇ ਅਸੀਂ ਕਦੇ ਟ੍ਰੇਨ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਆਲੇ ਦੁਆਲੇ ਤੁਸੀਂ ਦੇਖ ਕੇ ਚੱਲੋ। ਜੇ ਬਾਹਰ ਤੁਰੇ ਜਾਂਦੇ ਹਾਂ, ਆਲੇ ਦੁਆਲੇ ਥੋੜ੍ਹਾ ਜਿਹਾ ਦੇਖ ਕੇ ਚੱਲਿਆ ਕਰੋ, ਕਿਉਂਕਿ ਹਾਲਾਤ ਜਿਹੜੇ ਕਿਤੇ ਵੀ ਸੇਫਟੀ ਨਹੀਂ ਲੱਗਦੀ। ਟ੍ਰੇਨ ਦੇ ਵਿੱਚ ਵੀ ਤੁਸੀਂ ਸੇਫ ਨਹੀਂ, ਬੱਸ ਵਿੱਚ ਵੀ ਤੁਸੀਂ ਸੇਫ ਨਹੀਂ, ਘਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ, ਤੁਸੀਂ ਸੇਫ ਨਹੀਂ। ਤਾਂ ਸੇਫਟੀ ਤੁਹਾਡੇ ਆਪਣੇ ਹੱਥ ਹੈ। So be careful. So always open your eyes when you are walking on the road or are you sitting in the train or bus, is be careful. So ਮੇਰਾ ਇਹ ਸੀ ਦੋ ਤਿੰਨ ਚਾਰ ਜਿਹੜੀਆਂ ਇਹ ਘਟਨਾਵਾਂ ਹੋਈਆਂ, ਮੈਂ ਤੁਹਾਨੂੰ ਉਹਦੀ ਜਾਣਕਾਰੀ ਦੇਣੀ ਚਾਹੁੰਦਾ ਸੀ। ਸਾਨੂੰ ਸਾਰੇ ਹੀ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਆਪਣੇ ਵੱਲੋਂ ਬਹੁਤ ਜ਼ਿਆਦਾ ਇੱਕ ਦਿਲੋਂ ਅਸੀਂ ਉਹਨਾਂ ਦੇ ਨਾਲ ਅਫਸੋਸ ਕਰਦੇ ਹਾਂ ਕਿ ਜਿਨ੍ਹਾਂ ਬਗੈਰ ਕਿਸੇ ਗੱਲ ਤੋਂ ਉਹਨਾਂ ਲੋਕਾਂ ਦੇ ਜਿਹੜੇ ਇੱਕ ਜਾਨਵਰ ਬਣ ਜਾਂਦੇ ਹਨ, ਮਨੁੱਖੀ ਜੀਵਨ ਦੇ ਵਿੱਚ ਵੀ ਉਹਨਾਂ ਦੇ ਹੱਥੋਂ ਉਹਨਾਂ ਦੀਆਂ ਜਾਨਾਂ ਗਈਆਂ। ਅੱਜ ਮੈਂ ਸੁਣ ਰਿਹਾ ਸੀ ਕਿ ਐਫ ਬੀ ਆਈ ਵਾਲੇ ਵੀ ਬੋਲ ਰਹੇ ਸਨ, ਪੁਲਿਸ ਵਾਲੇ ਵੀ ਬੋਲ ਰਹੇ ਸਨ। ਉਹ ਕਹਿੰਦੇ ਹਨ ਕਿ this is a political system. ਉਹਨਾਂ ਦਾ ਕੰਮ ਹੁੰਦਾ ਉਹ ਫੜ ਕੇ ਫੜ ਲੈਂਦੇ ਹਨ ਬੰਦੇ ਨੂੰ, ਫੜ ਕੇ ਕੋਰਟ ਦੇ ਵਿੱਚ ਪੇਸ਼ ਕਰ ਦਿੰਦੇ ਹਨ। ਕੋਰਟ ਦੇ ਵਿੱਚ ਜੱਜ ਦੇ ਕੋਲੋਂ ਕਿਸੇ ਨੂੰ ਕੋਈ ਪਰਿਵਾਰਕ ਦੀ ਸਿੰਪਥੀ ਮਿਲ ਜਾਂਦੀ ਹੈ, ਕਿਸੇ ਨੂੰ ਕੁਛ ਮਿਲ ਜਾਂਦੀ ਹੈ। ਉਹ ਜਿਹੜੇ ਮੈਂਟਲ ਬੰਦੇ ਹਨ, ਜਿਹੜੇ ਇੱਥੋਂ ਤੱਕ ਅਟੈਕ ਕਰਦੇ ਹਨ, ਉਹਨਾਂ ਨੂੰ ਕਦੇ ਵੀ ਮੈਂਟਲ ਜਿਹੜੇ ਸੈਂਟਰ ਹਨ ਉਹਨਾਂ ਦੇ ਵਿੱਚ ਰੱਖਣਾ ਚਾਹੀਦਾ, ਉਹਨਾਂ ਨੂੰ ਪਬਲਿਕ ਪਬਲਿਕ ਦੇ ਵਿੱਚ ਨਹੀਂ ਛੱਡਣਾ ਚਾਹੀਦਾ। ਇਹ ਐਫ ਬੀ ਆਈ ਦੇ ਡਾਇਰੈਕਟਰ ਵੀ ਅੱਜ ਕੱਲ੍ਹ ਕਹਿ ਰਹੇ ਸਨ ਕਿ they need to change the system, otherwise country is getting worst day by day. ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਦਿਨੋਂ ਦਿਨ ਬਹੁਤ ਜ਼ਿਆਦੀਆਂ ਵਧੀਆਂ ਜਾਂਦੇ ਹਨ। ਸੋ ਪ੍ਰਮਾਤਮਾ ਕਿਰਪਾ ਕਰੇ। ਸੋ ਇਹ ਸੀ ਅੱਜ ਦੀਆਂ ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀ ਕਿ ਆਪਣਾ ਆਪਣਾ ਸਾਰੇ ਖਿਆਲ ਰੱਖੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।